ਅੱਜ ਕੱਲ੍ਹ ਪੰਚਾਇਤ ਮੈਂਬਰ ਵੀ ਕਰਨ ਲੱਗੇ ਰਿਸ਼ਵਤ ਦੇ ਮਾਮਲੇ ਦੇ ਵਿੱਚ ਵਿਚੋਲਗੀ। ਥਾਣੇਦਾਰ ਨੇ ਇੱਕ ਵਿਅਕਤੀ ਨੂੰ ਕੇਸ ਦੇ ਵਿੱਚੋਂ ਕੱਢਣ ਦੇ ਲਈ ਮੰਗੇ ਸੀ 40-50 ਹਜ਼ਾਰ ਰੁਪਏ, 20,000 ਰੁਪਏ ਲਏ। ਵਿਜੀਲੈਂਸ ਵੱਲੋਂ ਮਾਮਲਾ ਦਰਜ ਕਰਕੇ ਵਿਚੋਲੇ ਨੂੰ ਕੀਤਾ ਗ੍ਰਿਫਤਾਰ। ਥਾਣੇਦਾਰ ਹਜੇ ਤੱਕ ਫਰਾਰ। ਛਾਪੇਮਾਰੀ ਇਸ ਦੇ ਮਗਰ ਕੀਤੀ ਜਾ ਰਹੀ ਹੈ ਵਿਜੀਲੈਂਸ ਵੱਲੋਂ। ਮਾਮਲਾ ਥਾਣਾ ਰਾਮਪੁਰੇ ਦਾ, ਜਿੱਥੇ ਵਿਜੀਲੈਂਸ ਦੇ ਇੰਸਪੈਕਟਰ ਅਮਨਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਕੋਲ ਇੱਕ ਸ਼ਿਕਾਇਤ ਮਿਲੀ ਕਿ ਇੱਕ ਵਿਅਕਤੀ ਨੂੰ ਕੇਸ ਦੇ ਵਿੱਚੋਂ ਕੱਢਣ ਦੇ ਲਈ ਥਾਣੇਦਾਰ ਅਵਤਾਰ ਸਿੰਘ, ਜੋ ਰਾਮਪੁਰਾ ਥਾਣੇ ਦੇ ਵਿੱਚ ਤੈਨਾਤ ਹੈ, ਉਸ ਵੱਲੋਂ 20,000, ਆਪਾਂ 50,000 ਰੁਪਏ ਦੀ ਮੰਗ ਕੀਤੀ ਗਈ, 40-50 ਹਜ਼ਾਰ ਰੁਪਏ ਦੀ, ਲੇਕਿਨ 20,000 ਰੁਪਏ ਉਸਨੇ ਲੈ ਲਏ ਗਏ ਸਨ ਤੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਟਰੇਸ ਕੀਤਾ ਗਿਆ। ਇੱਕ ਇਸ ਦੇ ਵਿੱਚ ਮੈਂਬਰ ਹੈ, ਪੰਚਾਇਤ ਮੈਂਬਰ, ਜੋ ਇਹਦੇ ਵਿੱਚ ਵਿਚੋਲਾ ਸੀ, ਉਸ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਅਤੇ ਥਾਣੇਦਾਰ ਦੀ ਗ੍ਰਿਫਤਾਰੀ ਦੇ ਲਈ ਉਹਨਾਂ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਰਿਸ਼ਵਤਖੋਰੀ ਨੂੰ ਰੋਕਣ ਦੇ ਲਈ ਉਪਰਾਲੇ ਕੀਤੇ ਜਾ ਰਹੇ, ਲਗਾਤਾਰ ਵੱਡੇ ਅਫਸਰਾਂ ਨੂੰ ਵੀ ਇਹਨਾਂ ਮਾਮਲੇ ਵਿੱਚ ਘੜੀਸਿਆ ਜਾ ਰਿਹਾ, ਕਿਸੇ ਨੂੰ ਨਹੀਂ ਬਖਸ਼ਿਆ ਜਾ ਰਿਹਾ, ਉੱਥੇ ਹੁਣ ਰਾਮਪੁਰਾ ਥਾਣੇ ਦੇ ਅੰਦਰ ਤੈਨਾਤ ਇੱਕ ਥਾਣੇਦਾਰ ਤੇ ਵੀ ਇੱਕ ਮਾਮਲਾ ਦਰਜ ਹੋਇਆ, ਵਿਜੀਲੈਂਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਰਿਸ਼ਵਤ ਲੈਣ ਦਾ। ਇਸ ਤੇ ਇਲਜ਼ਾਮ ਹਨ ਕਿ ਇਸ ਵਿਅਕਤੀ ਵੱਲੋਂ, ਇਸ ਥਾਣੇਦਾਰ ਵੱਲੋਂ ਇੱਕ ਵਿਅਕਤੀ ਨੂੰ ਕੇਸ ਦੇ ਵਿੱਚੋਂ ਕੱਢਣ ਦੇ ਲਈ 40-50 ਹਜ਼ਾਰ ਰੁਪਏ ਦੀ ਮੰਗ ਕੀਤੀ ਗਈ ਸੀ, ਲੇਕਿਨ 20,000 ਰੁਪਏ ਲਏ ਗਏ। ਇਸ ਦੇ ਵਿੱਚ ਇੱਕ ਪੰਚਾਇਤ ਮੈਂਬਰ ਆ ਜਿਹੜਾ ਉਹ ਵਿਚੋਲਾ ਸੀ ਅਤੇ ਹੁਣ ਵਿਚੋਲੇ ਨੂੰ ਗ੍ਰਿਫਤਾਰ ਕਰ ਲਿਆ ਹੈ। ਥਾਣੇਦਾਰ ਦੀ ਗ੍ਰਿਫਤਾਰੀ ਦੇ ਲਈ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਵਿਜੀਲੈਂਸ ਦੇ ਇੰਸਪੈਕਟਰ ਅਮਨਦੀਪ ਸਿੰਘ।
ਪੰਜਾਬ ਸਰਕਾਰ ਅਤੇ ਵਿਜੀਲੈਂਸ ਬਿਊਰੋ ਵੱਲੋਂ ਜਾਰੀ ਐਂਟੀ ਕਰਪਸ਼ਨ ਹੈਲਪਲਾਈਨ ਤੇ ਜਿਹੜੀ ਇੱਕ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਸੋਨੀ ਸਿੰਘ ਵਾਸੀ ਧੌਲਾ ਤੋਂ, ਜਿਹਨੇ ਐਲੀਗੇਸ਼ਨ ਲਾਏ ਸੀ ਕਿ ਉਹਦੇ ਇੱਕ ਰਿਲੇਟਿਵ ਸੀ ਇਹ, ਜਿਨ੍ਹਾਂ ਦੀ ਕੋਈ ਲੜਾਈ ਹੋਈ ਸੀ, ਜਿਸ ਦੇ ਸਬੰਧ ਵਿੱਚ ਜਿਹੜਾ ਸਿਟੀ ਰਾਮਪੁਰੇ ਪਰਚਾ ਦਰਜ ਹੋਇਆ ਸੀ। ਉਹਦੇ ਸਬੰਧ ਜਿਹੜਾ ਹੈਗਾ, ਇਹ ਸੋਨੀ ਦੇ ਤੋਂ ਜਿਹੜਾ ਹੈਗਾ ਅਵਤਾਰ ਸਿੰਘ ਏਐਸਆਈ ਹੈਗਾ, ਇਹ ਉਹਨੂੰ ਕਹਿੰਦਾ ਸੀ ਵੀ ਤੈਨੂੰ ਵੀ ਉਸ ਮੁਕੱਦਮੇ ਵਿੱਚ ਨਾਮਜ਼ਦ ਦੇ ਡਰਾਵਾ ਧਮਕਾ ਦੇ ਕੇ ਉਹਦੇ ਤੋਂ 40, ਰਾਜਦੀਪ ਜਿਹੜਾ ਹੈਗਾ ਮੈਂਬਰ ਹੈਗਾ ਉੱਥੋਂ ਦਾ ਰਾਮਪੁਰੇ ਦਾ, ਉਹਦੇ ਥਰੂ 40-50 ਹਜ਼ਾਰ ਰੁਪਏ ਦੀ ਪੈਸੇ ਡਿਮਾਂਡ ਕੀਤੀ ਤੇ ਜਿਸ ਦੇ ਵਿੱਚ ਉਹ ਅਵਤਾਰ ਸਿੰਘ ਏਐਸਆਈ ਨੇ ਜਿਹੜੇ 20,000 ਰੁਪਏ ਉਹ ਤੋਂ ਲੈ ਲਿਆ। ਜਿਹਦੇ ਸਬੰਧ ਵਿੱਚ ਜਿਹੜੀ ਆ ਸਾਨੂੰ ਹੈਲਪਲਾਈਨ ਤੇ ਕੰਪਲੇਂਟ ਮਿਲੀ, ਜਿਹਦੀ ਵੈਰੀਫਿਕੇਸ਼ਨ ਕੀਤੀ। ਵੈਰੀਫਿਕੇਸ਼ਨ ਤੋਂ ਬਾਅਦ ਜਿਹੜੀ ਹੈਗੀ ਅਸੀਂ FIR number 16 ਜਿਹੜੀ ਹੈਗੀ ਦਰਜ ਕੀਤੀ ਹੈ 7(7 A PC act ਦੇ ਵਿੱਚ, ਤੇ ਜਿਹਦੇ ਵਿੱਚ ਅਸੀਂ ਇੱਕ ਜਿਹੜਾ ਹੈਗਾ ਰਾਜਦੀਪ ਮੈਂਬਰ ਹੈਗਾ ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਜਿਹੜਾ ਹੈਗਾ ਏਐਸਆਈ ਅਵਤਾਰ ਸਿੰਘ ਹੈਗਾ ਉਹਦੇ ਜਿਹੜੀ ਹੈਗੀ ਰੇਡ ਕੀਤੇ ਜਾ ਰਹੇ ਹੈਗੇ।
ਉਹ ਫਰਾਰ ਹੈ ਇਸ ਟਾਈਮ?
ਹਾਂ, ਉਹ ਤੇ ਉਹਦੀ ਟੀਮਾਂ ਲਾਈਆਂ ਹੋਈਆਂ ਸੀ, ਉਹਨਾਂ ਨੂੰ ਜਿਹੜਾ ਹੈਗਾ ਅਰੈਸਟ ਕਰਕੇ ਉਹਨਾਂ ਨੂੰ ਵੀ ਜਲਦੀ ਜਿਹੜਾ ਹੈਗਾ ਕੋਰਟ ਵਿੱਚ ਪੇਸ਼ ਕੀਤਾ ਜਾਊ।
ਜਿਹੜਾ ਰਾਜਦੀਪ ਸਿੰਘ ਹੈ, ਇਹ ਪੰਚਾਇਤ ਮੈਂਬਰ ਹੈ?
ਹਾਂਜੀ।
ਮੈਂ ਰਾਮਪੁਰਾ ਪਿੰਡ ਤੋਂ।
ਹਾਂਜੀ।
ਤੇ ਹੁਣ ਉਹਨਾਂ ਤੋਂ ਕੀ ਪੁੱਛ ਗਿੱਛ ਪਤਾ ਲੱਗਿਆ ਕੁਛ?
ਸਾਡੀ ਜਿਹੜੀ ਹੈਗੀ ਆ, ਅਸੀਂ ਅੱਜ ਹੀ ਉਹਨਾਂ ਦੀ ਅਰੈਸਟ ਪਾਈ ਹੈਗੀ ਆ, ਸਾਡੀ ਇੰਟਰੋਗੇਸ਼ਨ ਚੱਲੀ ਜਾਂਦੀ ਹੈਗੀ ਆ। ਜਦੋਂ ਕੋਈ ਵੀ ਨਵਾਂ ਤੱਥ ਆਊ ਤਾਂ ਅਸੀਂ ਜ਼ਰੂਰ ਉਹਨਾਂ ਨਾਲ ਸ਼ੇਅਰ ਕਰਾਂਗੇ।
ਇਹ 40-50 ਹਜ਼ਾਰ ਰੁਪਇਆ ਸਿਰਫ ਮਤਲਬ ਕੇਸ ਚੋਂ ਕੱਢਣ ਦਾ ਮੰਗਦੇ ਸੀ?
ਉਹ ਜਿਹੜਾ ਹੈਗਾ ਮਦਈ ਹੈਗਾ, ਉਹਨੂੰ ਕਹਿੰਦੇ ਸੀ ਵੀ ਤੈਨੂੰ ਨਾਮਜ਼ਦ ਕਰਾਂਗੇ ਤੇ ਉਹਦੇ ਜਿਹੜੇ ਰਿਲੇਟਿਵ ਹੈਗਾ ਉਹਨਾਂ ਦੀ ਹੈਲਪ ਕਰਨ ਦੇ ਬਦਲੇ ਜਿਹੜੇ ਹੈਗਾ ਡਿਮਾਂਡ ਕੀਤੀ ਗਈ ਸੀ ਇਸੇ ਅਵਤਾਰ ਸਿੰਘ ਵੱਲੋਂ।